ਚਾਚੂ, ਚਾਚੂ, ਮੇਰਾ ਬਰਥਡੇ ਆ ਰਿਹਾ, ਤੁਸੀਂ ਮੈਨੂੰ ਕੀ ਗਿਫਟ ਦੋਗੇ? ਮੈਨੂੰ ਵੱਡੀ ਕਾਰ ਚਾਹੀਦੀ ਹੈ।
ਠੀਕ ਹੈ ਪੁੱਤ, ਤੈਨੂੰ ਵੱਡੀ ਕਾਰ ਦੇ ਦਾਂਗੇ ਅੱਜ, ਠੀਕ ਹੈ, ਤੇਰੇ ਬਰਥਡੇ ਤੇ। ਫਿਰ ਕੀ ਖਵਾਏਗੀ ਅੱਜ?
ਕੇਕ।
ਕੇਕ? ਠੀਕ ਹੈ।
ਕੀ ਕਹਿੰਦੀ ਤੈਨੂੰ? ਕੀ ਖਵਾਵੇਂਗੀ?
ਤੰਨੂ ਨੂੰ ਬਰਥਡੇ ਤੇ ਕਾਰ ਚਾਹੀਦੀ ਹੈ।
ਅੱਛਾ, ਕਿਹੜੀ ਕਾਰ ਚਾਹੀਦੀ ਹੈ?
ਵੱਡੀ ਕਾਰ।
ਮਰਸੀਡੀਜ਼ ਨਾ ਕਢਾ ਕੇ ਦੇ ਦਈਏ। ਆਪ ਤਾਂ ਪੁੱਤ ਤੂੰ ਕੱਲਾ ਕੇਕ ਨਾਲ ਸਾਰ ਦੇਂਗੀ, ਹੈਂ? ਕਦੇ ਤੇਰੀ ਮੰਮੀ ਨੇ ਸੋਚਿਆਗਾ ਵੀ ਕੇਕ ਤੋਂ ਬਿਨਾਂ ਹੋਰ ਚੀਜ਼ਾਂ ਵੀ ਖਵਾਈਆਂ ਜਾ ਸਕਦੀਆਂ ਨੇ ਜਨਮ ਦਿਨ ਤੇ? ਗਿਫਟ ਦੇਣ ਲਈ ਤੂੰ ਸਾਡੇ ਵੱਲ ਭੇਜ ਦਿੰਦੀ ਹੈ ਤੇਰੀ ਮਾਂ, ਹੈ?
ਫਿਰ ਕੀ ਹੋ ਗਿਆ, ਬੱਚੀ ਹੈ, ਇਹਨੂੰ ਕੀ ਪਤਾ?
ਤੇ ਫਿਰ ਕੀ ਹੋ ਗਿਆ, ਮੈਂ ਕੁਛ ਕਹਿ ਤਾ? ਕੋਈ ਨਹੀਂ ਪੁੱਤ, ਤੈਨੂੰ ਕਾਰ ਦੇ ਦਾਂਗੇ।
ਬਕਵਾਸ ਕਰ ਰਹੀ ਹੈ।
ਕਾਰ ਦੇ ਦਾਂਗੇ, ਜਾ ਵਗ ਜਾ, ਹੈਂ, ਅੰਦਰ ਵਗ ਜਾ। ਕਾਰ ਦੇ ਦਾਂਗੇ, ਐ ਤਾਂ ਮੂੰਹ ਪਾੜ ਕੇ ਕਹਿ ਤਾ ਕਾਰ ਦੇ ਦਾਂਗੇ, ਐ ਤਾਂ ਬਥੇਰਾ ਕੁਛ ਮੰਗੂਗੀ। ਮੈਨੂੰ ਸਾਰਾ ਪਤਾ ਗਾ, ਇਹਦੇ ਮਾਂ ਪਿਓ ਨੂੰ ਜਾਣ ਕੇ ਆਪਣੇ ਕੰਨੀ ਭੇਜ ਦਿੰਦੇ ਨੇ ਗਿਫਟ ਗੁਫਟ ਵਾਸਤੇ। ਹਾਂ।
ਤੈਨੂੰ ਕੀ ਅੱਗ ਲੱਗ ਰਹੀ ਹੈ? ਆਪਣੇ ਚਾਚੇ ਤੋਂ ਮੰਗ ਰਹੀ ਹੈ, ਮੈਂ ਦੇ ਦਾਂ, ਤੈਨੂੰ ਕੀ ਪ੍ਰੋਬਲਮ ਹੋ ਰਹੀ ਹੈ?
ਆਹੋ, ਚਾਚੇ ਤੋਂ ਮੰਗ ਰਹੀ ਹੈ, ਤੇ ਜਦੋਂ ਮੇਰੇ ਕੋਈ ਕੁਛ ਮੰਗਦੇ ਨੇ ਉਦੋਂ ਉਹ ਤਾਂ ਪਹਿਲਾਂ ਹੀ ਕਹਿ ਦੇਣਾ ਹੁੰਦਾ, ਉੱਥੇ ਜਾਣਾ ਨਾ, ਉੱਥੇ ਕੁਛ ਨਹੀਂ ਦੇਣਾ, ਚੁੱਪਚਾਪ ਕੁੜੀ ਨੂੰ 100 ਰੁਪਈਆ ਫੜਾ ਦੀਂ। ਜਿਵੇਂ ਦੂਜੇ ਲੋਕ ਪਾਉਣਗੇ ਨਾ 100 ਰੁਪਈਆ, ਤੂੰ ਵੀ ਹੱਥ 'ਚ ਧਰਦੀਂ। ਹਾਂ, ਆ ਵੱਡਾ ਤਾਂ ਕੁਛ ਨਹੀਂ ਦਿੰਦਾ, ਉਹਦੀ ਕੁਛ ਨਹੀਂ ਲੱਗਦੀ, ਸਾਡੀ ਕੋਈ ਜ਼ਿਆਦੀ ਭਤੀਜੀ ਹੈ ਇਹ।
ਕੋਈ ਨਾ, ਹੁਣ ਪਰਸੋਂ ਨੂੰ ਤੇਰੇ ਵਾਲੀ ਭਤੀਜੀ ਦਾ ਜਨਮ ਦਿਨ ਆ, ਉਹਨੂੰ ਵੀ 100 ਦੇ ਦਾਂਗੇ।
ਲੈ ਨਾ, ਉਹਨੂੰ ਭਲਾ ਕਿਉਂ 100 ਦੇ ਦੇਂਗਾ ਤੂੰ? ਐਂ ਤਾਂ ਦੱਸ।
ਕਿਉਂ?
ਕਿ ਮੇਰਾ ਭਰਾ ਨਾ ਉਹ ਛੱਤੀਆਂ ਚੀਜ਼ਾਂ ਜਾ ਕੇ ਦੇ ਕੇ ਜਾਂਦਾ ਜਵਾਕਾਂ ਨੂੰ। ਹਾਂ ਜੀ, ਹਾਂ, ਜਿਵੇਂ ਮੇਰਾ ਭਰਾ ਕਰਦਾਗਾ ਉਵੇਂ ਹੀ ਮੈਂ ਕਰੂੰ। ਮੇਰੇ ਭਰਾ ਨੇ ਪਿਛਲੀ ਵਾਰ ਮੇਰੀ ਕੁੜੀ ਦੇ ਜਨਮ ਦਿਨ ਤੇ ਗੁੱਡੀ ਐਡੀ ਸਾਰੀ ਲਿਆ ਕੇ ਦਿੱਤੀ ਸੀ ਬੋਲਣ ਵਾਲੀ। ਮੈਂ ਤਾਂ ਹੁਣ ਉਹਨਾਂ ਨੂੰ ਦਊਂਗੀ ਵਧੀਆ ਚੀਜ਼।
ਫਿਰ ਉਸ ਤੋਂ ਪਹਿਲਾਂ ਮੈਂ ਨਹੀਂ ਦਿੱਤੀ ਸੀ, ਤਾਂ ਹੀ ਗੁੱਡੀ ਦਿੱਤੀ ਸੀ ਉਹਨੇ, ਐਂ ਹੀ ਦੇ ਦਿੱਤੀ ਚੱਕ ਕੇ।
ਐਂ ਦੇਤੀ ਸੀ ਗੁੱਡੀ ਚੱਕ ਕੇ।
ਦੇਣਗੇ ਉਹ ਗੁੱਡੀ।
ਇਹਨਾਂ ਦਾ ਤਾਂ ਬਥੇਰਾ ਕਰਦਾ ਤੂੰ, ਜਦੋਂ ਮੇਰੇ ਭੈਣ ਭਰਾ ਦੀ ਵਾਰੀ ਆਉਂਦੀ, ਉਹ ਤੈਨੂੰ ਰੋਣ ਪੈ ਜਾਂਦਾਗਾ।
ਚੱਲ ਤੂੰ ਜ਼ਿਆਦਾ ਨਾ ਭੌਂਕਿਆ ਕਰ ਵਿੱਚ ਮੇਰੇ, ਠੀਕ ਹੈ?
ਜ਼ਿਆਦਾ ਨਾ ਭੌਂਕਿਆ ਕਰ।
ਆਪਣੇ ਕੰਮ ਤੋਂ ਕੰਮ ਰੱਖਿਆ ਕਰ।
ਕੋਈ ਨੀ, ਦੇ ਕੇ ਦੇਖੀਂ, ਮੈਂ ਦੇਖਦੀ ਆਂ।
ਦਵਾਂਗਾ, ਹਾਂ, ਕੋਈ ਮੈਂ ਦਵਾਂਗਾ।
ਦਵੀਂ ਸਹੀ ਤੂੰ। ਹਾਂ, 100 ਰੁਪਈਆ ਦੇਣਾ ਤੇ 100 ਰੁਪਈਆ ਦੇਣਾ ਬਸ।
100 ਰੁਪਇਆ ਤੇਰੇ ਵਾਲੇ ਨੂੰ ਦੇਵਾਂਗਾ ਮੈਂ।
ਕੋਈ ਨਹੀਂ ਫਿਰ।
ਬਕਵਾਸ।
ਮੈਂ ਵੀ ਦੇਖਾਂ ਕਿਵੇਂ ਮਨਾਉਂਦੇ ਨੇ ਜਨਮ ਦਿਨ ਅੱਜ।
ਕੋਈ ਨੀ।
ਗੱਡੀਆਂ ਨਾ, ਨਾਲੇ ਇਹਨਾਂ ਨੂੰ ਹੋਰ ਵੀ ਕੁਛ ਦਊਂਗੀ।